ਸਤਿ ਸ਼੍ਰੀ ਅਕਾਲ ਜੀ। ਅੱਜ 31 ਤਰੀਕ, ਦਿਨ ਚੌਥਾ ਆਪਣਾ। ਆਪਾਂ ਗੁਰਦੁਆਰਾ ਗੋਬਿੰਦ ਧਾਮ ਤੋਂ ਤੁਰੇ ਹਾਂ ਸਹੀ 4 ਵਜੇ ਸੁਬਾਹ। ਉੱਥੇ ਚਾਹ ਛਕ ਕੇ ਹਨਾ, ਫਿਰ ਚੱਲ ਪਏ। ਰਸਤਾ ਬਾਈ ਕਾਫੀ ਟਫ ਹੈ ਰਸਤਾ ਆ ਤਾਂ, ਮਤਲਬ ਕਿ ਹੁਣ ਠੀਕ ਆ ਬਿਲਕੁਲ, ਕੋਈ ਬਾਹਲੀ ਔਖੀ ਚੜ੍ਹਾਈ ਨਹੀਂ। ਵਿੱਚ ਵਿੱਚ ਦੀ ਖੜ੍ਹਨ ਦੀ ਲੋੜ ਜਮਾਂ, ਜਿਵੇਂ ਆਪਣੇ ਪੌੜੀਆਂ ਹੁੰਦੀਆਂ ਨੇ ਹਨਾ, ਇਸ ਤਰ੍ਹਾਂ ਚੜ੍ਹਾਈ ਆਉਂਦੀ ਆ। ਉਹ ਦੇਖੋ ਕੁਦਰਤ ਦੇ ਨਜ਼ਾਰੇ, ਇੱਧਰ ਬੱਦਲਵਾਈ ਤੇ ਉੱਧਰਲੇ ਪਹਾੜ ਦੇ ਉੱਪਰ ਧੁੱਪ, ਉੱਧਰ ਬਰਫ਼ ਪੈ ਰਹੀ ਹੈ, ਤੁਹਾਨੂੰ ਦਿਸ ਰਹੀ ਹੈ ਸਾਹਮਣੇ। ਇਸ ਵਕਤ ਹੁਣ 5:45 ਦਾ ਟਾਈਮ ਹੋ ਗਿਆ। ਆਪਾਂ ਅੱਧ ਤੋਂ ਰਸਤਾ ਵੱਧ ਤੈਅ ਕਰ ਲਿਆ। ਲੱਗਦਾ ਆਸ ਆ ਵੀ ਆਪਾਂ ਉੱਥੇ ਹੇਮਕੁੰਟ ਸਾਹਿਬ ਵਿਖੇ 8 ਵਜੇ ਪਹੁੰਚ ਜਾਵਾਂਗੇ, ਹਨਾ। ਤੇ ਚੜ੍ਹਾਈ ਚੜ੍ਹਨ ਵੇਲੇ ਧਿਆਨ ਰੱਖਣਾ, ਬਾਹਲੀ ਤੇਜ਼ੀ ਨਹੀਂ ਕਰਨੀ, ਕੱਪੜੇ ਲਗਭਗ ਹਲਕੇ ਪਾਓ ਹਨਾ। ਠੰਡ ਜ਼ਰੂਰ ਆ, ਪਰ ਇੰਨੀ ਠੰਡ ਨਹੀਂ ਹੈਗੀ ਇਸ ਵਕਤ, ਮਈ ਦਾ ਮਹੀਨਾ ਚੱਲ ਰਿਹਾ। ਬਾਹਲੇ ਮੋਟੇ ਕੱਪੜੇ ਨਾ ਪਾ ਕੇ ਆਇਓ। ਫਿਰ ਜਦੋਂ ਪਸੀਨਾ ਆਉਂਦਾ ਆਪਾਂ ਨੂੰ, ਉੱਪਰ ਚੜ੍ਹਾਈ ਚੜ੍ਹਦੇ ਹਾਂ, ਤਾਂ ਫਿਰ ਆਪਾਂ ਉਤਾਰਦੇ ਹਾਂ, ਉਦੋਂ ਸਰੀਰ ਗਰਮ ਸਰਦ ਹੋਣ ਦਾ ਡਰ ਰਹਿੰਦਾ। ਕਈ ਵਾਰ ਸਰੀਰ ਨੂੰ ਹਵਾ ਲੱਗ ਜਾਂਦੀ ਹੈ ਨਾ, ਕਿਉਂਕਿ ਬਾਡੀ ਟੈਂਪਰੇਚਰ ਇਦਾਂ ਦਾ ਹੋ ਜਾਂਦਾ। ਵਿੱਚ ਇਸ ਤਰ੍ਹਾਂ ਦਾ ਰਸਤਾ ਵੀ ਆਉਂਦਾ ਬਾਈ, ਦੇਖੋ ਆਹ ਰਸਤਾ ਹਨਾ, ਇਹ ਰਸਤੇ ਥੋੜ੍ਹਾ ਧਿਆਨ ਨਾਲ ਚੱਲਣਾ ਪੈਂਦਾ ਆਪਾਂ ਨੂੰ। ਇਹ ਥੋੜ੍ਹਾ ਮੋਟੀ ਆ, ਜ਼ਿਆਦਾ ਨਹੀਂ ਹੈਗਾ ਤਾਂ, ਕੁਛ ਕੁ ਕਰਮਾਂ ਦਾ ਰਸਤਾ ਇਦਾਂ ਦਾ, ਇੰਨਾ ਜ਼ਿਆਦਾ ਨਹੀਂ ਹੈਗਾ। ਬਾਈ ਉਹ ਸ਼ਾਰਟਕਟ ਰਸਤੇ ਰਾਹੀਂ ਜਾ ਰਿਹਾ। ਵੈਸੇ ਇਹ ਅਪਣਾਉਣਾ ਨਹੀਂ ਚਾਹੀਦਾ ਬਾਈ, ਕਦੋਂ ਵੀ ਪੱਥਰ ਡਿੱਗ ਸਕਦਾ ਨਾ। ਕੋਈ ਬਾਹਲਾ ਫਰਕ ਤਾਂ ਲੱਗਦਾ ਨਹੀਂ ਹੈਗਾ ਆਪਾਂ ਨੂੰ, ਵੱਧ ਤੋਂ ਵੱਧ 10 ਮਿੰਟ ਹੋਰ ਲੱਗ ਜਾਣਗੇ। ਇਹ ਗੱਲਾਂ ਧਿਆਨ ਰੱਖਣ ਯੋਗ ਨੇ। ਆਹ ਦੇਖੋ ਜੀ, ਪਾਣੀ ਇਸ ਤਰ੍ਹਾਂ ਆ ਰਿਹਾ ਹਨਾ ਉੱਪਰੋਂ, ਜੋ ਬਰਫ਼ ਸਿਮ ਰਹੀ ਹੈ ਹੌਲੀ ਹੌਲੀ ਕਰਕੇ। ਇਹ ਰਸਤੇ ਵਿੱਚ ਪਾਣੀ ਹੈ। ਪਾਣੀ ਬਹੁਤ ਹੀ ਜ਼ਿਆਦਾ ਸਾਫ਼ ਆ ਬਾਈ, ਬਹੁਤ ਸਾਫ਼ ਸੁਥਰਾ ਪਾਣੀ ਹੈ। ਆਹ ਦੇਖੋ ਜੀ, ਆਹ ਬਰਫ਼ ਜੰਮੀ ਹੋਈ ਹੈ ਹਨਾ ਪਹਾੜ ਦੇ ਉੱਪਰ। ਆਹ ਪਾਣੀ ਸਿਮ ਰਿਹਾ ਸਾਰਾ, ਥੱਲੇ ਜਾ ਰਿਹਾ ਹੌਲੀ ਹੌਲੀ ਸਾਰਾ ਪਾਣੀ ਰਸਤੇ ਵਿੱਚ ਦੀ ਹੁੰਦਾ ਹੋਇਆ। ਇੱਧਰੋਂ ਆਹ ਬਰਫ਼ ਦੇ ਨੀਚੇ ਜਾ ਰਿਹਾ ਬਾਈ, ਬਰਫ਼ ਦਾ ਪਹਾੜ ਜੰਮਿਆ ਪਿਆ ਸਾਰਾ। ਜਿਵੇਂ ਆਪਾਂ ਖੇਤਾਂ ਦੇ ਵਿੱਚ ਪਾਈਪਲਾਈਨ ਪਾਉਂਦੇ ਆ, ਪਹਾੜਾਂ ਨੇ ਵੀ ਆਪਣੀ ਬਾਈ ਖੁਦ ਪਾਈਪਲਾਈਨ ਪਾਈ ਹੋਈ ਆ। ਦੇਖੋ, ਪਤਾ ਨਹੀਂ ਲੱਗਦਾ ਪਾਣੀ ਕਿੱਥੋਂ ਨਿਕਲਦਾ, ਕਿੱਧਰ ਦੀ ਜਾ ਰਿਹਾ। ਜਿਉਂ-ਜਿਉਂ ਆਪਾਂ ਉੱਪਰ ਵੱਲ ਨੂੰ ਜਾ ਰਹੇ ਹਾਂ, ਠੰਡ ਵੱਧਦੀ ਜਾ ਰਹੀ ਆ। ਪਹਿਲਾਂ ਮੈਂ ਵੀ ਕੋਟੀ ਲਾਹਤੀ ਸੀ ਕਿਉਂਕਿ ਗਰਮੀ ਲੱਗਦੀ ਸੀ, ਤਾਂ ਆਪਾਂ ਚੜ੍ਹਾਈ ਚੜ੍ਹਦੇ ਹਾਂ, ਜ਼ੋਰ ਲੱਗਦਾ। ਹੁਣ ਲੱਗਦਾ ਕੋਟੀ ਪਾਉਣੀ ਪੈਣੀ ਆ ਭਰਾ, ਠੰਡ ਵੱਧ ਰਹੀ ਆ। ਇੱਥੇ ਆ ਕੇ ਦੀ ਰਸਤਾ ਕਾਫੀ ਟਫ ਆ, ਇੱਧਰੋਂ ਉੱਧਰ ਦੀ ਰਸਤਾ ਬੰਦ ਆ, ਇੱਧਰ ਦੀ ਸੰਗਤ ਆ ਰਹੀ ਹੈ, ਦੇਖੋ ਜੀ। ਥੋੜ੍ਹਾ ਬਾਈ ਧਿਆਨ ਨਾਲ, ਕਾਹਲੀ ਨਹੀਂ ਕਰਨੀ।
ਇੱਕ ਰਸਤੇ ਵਿੱਚ ਇਦਾਂ ਦੇ ਕਿੱਲ ਮਿਲ ਜਾਂਦੇ, ਜਿਵੇਂ ਨਟ ਪਿਆ ਹਨਾ। ਇਹ ਜਦੋਂ ਪੁਲ ਟੁੱਟ ਜਾਂਦਾ ਉਦੋਂ ਡਿੱਗ ਡੁੱਗ ਜਾਂਦੇ ਆ। ਇਹਨਾਂ ਨੂੰ ਭਰਾ ਬਣ ਕੇ ਸਾਈਡ ਤੇ ਕਰ ਦਿਆ ਕਰੋ, ਕਿਉਂਕਿ ਕਿਸੇ ਦੇ ਹੋਰ ਨਾ ਵੱਜਣ। ਜੇਕਰ ਕਿਸੇ ਤੋਂ ਕਈ ਵਾਰ ਉੱਪਰ ਨਹੀਂ ਚੜ੍ਹਿਆ ਜਾਂਦਾ ਹਨਾ, ਇਦਾਂ ਦੀਆਂ ਬੱਗੀਆਂ ਬਣੀਆਂ ਹੋਈਆਂ, ਟੋਕਰੀਆਂ ਜਿਹੀਆਂ, ਇਹਦੇ ਉੱਪਰ ਵੀ ਬੰਦਾ ਲੈ ਚੜ੍ਹ ਸਕਦਾ। ਇਹ ਥੋੜਾ ਮੋਟਾ ਨਾ ਕਿਰਾਇਆ ਹੁੰਦਾ, ਤਕਰੀਬਨ ਹੋਣਾ ਘੱਟੋ ਘੱਟ 1000 ਰੁਪਇਆ। ਕਈ ਵਾਰ ਬੰਦਾ ਥੱਕ ਜਾਂਦਾ, ਜਿਵੇਂ ਆਪਣੀ ਕੋਈ ਮਾਤਾਵਾਂ ਹੁੰਦੀਆਂ ਨੇ, ਬਜ਼ੁਰਗ ਬੰਦਾ ਹੁੰਦਾ, ਕੋਈ ਬੰਦਾ ਬਿਮਾਰ ਹੋ ਜਾਂਦਾ, ਤਾਂ ਇਹਦੇ ਉੱਪਰ ਵੀ ਚੜ੍ਹ ਸਕਦਾ। ਹਾਂਜੀ ਬਾਈ, ਆਪਾਂ ਨੂੰ ਰਸਤੇ 'ਚ ਬਾਈ ਮਿਲਿਆ, ਇਹ ਆਪਣੇ ਪਿੰਡਾਂ ਕੋਲ ਦੀ ਨੇ, ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ। ਹੋਰ ਬਾਈ, ਕੀ ਹਾਲ ਚਾਲ ਆ?
ਵਧੀਆ ਬਾਈ ਜੀ, ਵਧੀਆ।
ਕਿਹੜਾ ਪਿੰਡ ਆ ਬਾਈ ਆਪਣਾ?
ਆਪਣਾ ਪਿੰਡ ਬਾਈ ਜੀ ਬੁੱਗਰਾਂ।
ਬੁੱਗਰਾਂ।
ਹਾਂਜੀ ਹਾਂ।
ਠੀਕ ਆ, ਤੁਹਾਡਾ ਜੀ?
ਆਪਣਾ ਤਪਾ।
ਤਪਾ, ਇਹ ਤਾਂ ਗਵਾਂਢੀ ਆ।
ਇਹਦੇ ਕੋਲ ਹੀ
ਠੀਕ ਆ। ਬਾਈ, ਤੁਸੀਂ ਸਵੇਰੇ ਕਿੰਨੇ ਵਜੇ ਚੱਲੇ ਸੀਗੇ?
4:15 4:25 ਤੇ ਜੀ।
4:25 ਦੇ?
ਹਾਂਜੀ।
ਫਿਰ ਤਾਂ ਆਪਾਂ 6:30, 2 ਘੰਟੇ 'ਚ ਪਹੁੰਚ ਗਏ।
ਹਾਂਜੀ।
ਬਸ ਅਸੀਂ 4 ਵਜੇ। ਠੀਕ ਹੈ।
ਜਮਾਂ ਰੁਕੇ ਨਹੀਂ।
ਹੌਲੀ ਹੌਲੀ ਆਏ ਆ, ਪਰ ਰੁਕੇ ਨਹੀਂ।
ਠੀਕ ਹੈ।
ਆਏ ਹੌਲੀ ਹੌਲੀ ਆ।
ਰਸਤੇ ਵਿੱਚ ਕੋਈ ਦਿੱਕਤ ਪਰੇਸ਼ਾਨੀ?
ਜਮਾ ਹੀ ਨਹੀਂ ਬਾਈ।
ਵੀਰੇ ਕੋਈ ਨਹੀਂ ਯਾਰ।
ਠੀਕ ਹੈ।
ਬਾਕੀ ਬੋਲੇ ਨਾ ਜ਼ਿਆਦਾ।
ਹਾਂ।
ਇੱਕ ਚੜੇ ਵੀ ਅਸੀਂ ਟੇਢਾ ਰਸਤਾ, ਟੇਢੇ ਰਸਤੇ ਵਿੱਚ ਦਮ ਘੱਟ ਚੜਦਾ, ਨਾਲੇ ਜ਼ੋਰ ਨਹੀਂ ਲੱਗਦਾ।
ਠੀਕ ਹੈ।
ਚੜਾਈ ਘੱਟ ਜਾਂਦੀ ਹੈ ਨਾ, ਸਿੱਧੀ ਚੜਾਈ ਤੇ ਜ਼ੋਰ ਲੱਗਦਾ।
ਤੇ ਉੱਪਰ ਆ ਕੇ ਠੰਡ ਲੱਗਦੀ ਹੈ ਹਨਾ?
ਹੈਗੀ ਆ ਥੋੜੀ ਜਿਹੀ ਹਵਾ।
ਪਹਿਲਾਂ ਮੈਂ ਵੀ ਕੋਟੀ ਲਾਹਤੀ ਸੀ, ਨੀਚੇ ਗਰਮੀ ਸੀ, ਹੁਣ ਆ ਕੇ ਪਾਈ ਦੁਬਾਰੇ।
ਜਿੱਥੇ ਬਰਫ਼ ਦਾ ਪੈਚ ਸ਼ੁਰੂ ਹੋ ਗਿਆ, ਉੱਥੇ ਠੰਡੀ ਹਵਾ।
ਹੋਰ ਤਾਂ ਇੱਕ ਵਾਰੀ ਥੱਲੋਂ ਪਾ ਲੇ ਤੇ ਲਾਵੇ ਨਾ, ਉਦੋਂ ਬਾਅਦ।
ਆਕਸੀਜਨ ਵੀ ਘੱਟ ਆ ਥੋੜੀ ਇੱਥੇ।
ਥੋੜਾ ਜਿਹਾ ਹੈਗਾ ਫਿਰ।
ਕਿਉਂਕਿ ਇੱਥੇ ਦਰਖਤ ਨਹੀਂ ਹੈਗੇ ਹਨਾ। ਆਪਣਾ ਹੋਣਾ ਤਕਰੀਬਨ ਕਿਲੋਮੀਟਰ ਹੈਗਾ ਨਾ ਰਸਤਾ?
ਹਾਂ, ਇੰਨਾ ਕੁ ਹੈ।
ਠੀਕ ਹੈ। ਤੇ ਬੁੱਗੀ ਕਹਿੰਦੇ ਕੀ ਕਹਿੰਦੇ ਇਹ? ਟੋਕਰੀਆਂ ਜੀਆਂ। ਇਹਦੇ ਵਿੱਚ ਵੀ ਬਾਈ ਜਾ ਸਕਦਾ ਬੰਦਾ ਕਈ ਵਾਰ ਹਨਾ ਦਿੱਕਤ ਆ ਜੇ। ਇਹ ਤਕਰੀਬਨ 2 ਕਿਲੋਮੀਟਰ ਪਿੱਛੇ ਮਿਲ ਜਾਂਦੀਆਂ ਨੇ ਹੇਮਕੁੰਟ ਸਾਹਿਬ ਤੋਂ। ਇਹਨਾਂ ਦਾ ਕਿਰਾਇਆ ਲਗਭਗ ਹੁਣ 1000 1500 ਰੁਪਏ ਲੈਂਦੇ ਨੇ। ਇਹ ਵੀ ਬਾਈ ਮਨ ਮਰਜ਼ੀ ਕਰਦੇ ਆ।
ਰੈਂਟ ਬਹੁਤ ਜ਼ਿਆਦਾ ਲੈਂਦੇ ਨੇ, ਧੱਕਾ ਕਰਦੇ ਪਏ।
ਚੱਲਦੇ ਆ ਬਾਈ, ਆ ਜਾਓ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੱਥੇ ਆ ਕੇ ਜੀ ਦੋ ਰਸਤੇ ਹੋ ਜਾਂਦੇ ਆ, ਤਾਂ ਇੱਧਰ ਦੀ ਤੇ ਇੱਧਰੋਂ ਪੌੜੀਆਂ ਵਾਲਾ ਰਸਤਾ ਹੈਗਾ।
932 ਪੌੜੀਆਂ ਨੇ।
ਹਾਂ, 932 ਪੌੜੀਆਂ ਬਾਈ। ਠੀਕ ਹੈ, ਉਧਰ ਦੀ 932 ਕਿਉਂਕਿ ਪੌੜੀਆਂ ਥੋੜ੍ਹੀ। ਆਪਣੇ ਮਿੱਤਰ ਥੱਲੇ ਰਹਿ ਗਏ ਸੀ ਬਾਈ, ਉਹ ਆ ਰਹੇ ਨੇ ਲਵੀ ਤੇ ਆਇਆ ਪ੍ਰਦੀਪ ਓਏ, ਕੋਈ ਦਿੱਕਤ ਤਾਂ ਨਹੀਂ ਆਈ? ਆ ਜਾਓ, ਆ ਜਾਓ। ਸ੍ਰੀ ਹੇਮਕੁੰਟ ਸਾਹਿਬ 1 ਕਿਲੋਮੀਟਰ ਰਹਿ ਗਿਆ। ਦੇਖਦੇ ਆਪਾਂ 1 ਕਿਲੋਮੀਟਰ ਕਿੰਨੇ ਮਿੰਟਾਂ ਦੇ ਵਿੱਚ ਤੈਅ ਕਰਦੇ ਆ। ਆਹ ਲੋਹੇ ਦੇ ਐਂਗਲ ਆ ਜੀ ਥੱਲੇ ਡਿੱਗੇ ਪਏ ਨੇ। ਐਂਗਲ ਆਪਣੀ ਮਤਲਬ ਕਿ ਸੇਫਟੀ ਵਾਸਤੇ ਲਾਏ ਹੁੰਦੇ ਆ। ਇਹ ਥੱਲੇ ਡਿੱਗਣ ਦਾ ਕਾਰਨ ਇਹੀ ਹੋ ਸਕਦਾ ਵੀ ਜੇ ਬਰਫ਼ ਜ਼ਿਆਦਾ ਪੈਂਦੀ ਆ ਨਾ ਪਹਾੜਾਂ ਵਿੱਚ, ਜਦੋਂ ਇੱਕਦਮ ਬਰਫ਼ ਖੁਰਦੀ ਆ ਤਾਂ ਨਾਲ ਪੱਥਰਾਂ ਨੂੰ ਵੀ ਲੈ ਕੇ ਜਾਂਦੀ ਆ। ਇਹ ਸਾਰੇ ਐਂਗਲ ਟੁੱਟੇ ਪਏ ਨੇ, ਆਹ ਦੇਖੋ, ਉਹ ਥੱਲੇ ਦੂਰ ਤੱਕ ਡਿੱਗੇ ਪਏ ਨੇ। ਹਾਂਜੀ, ਆਪਾਂ 1 ਕਿਲੋਮੀਟਰ ਦਾ ਸਫ਼ਰ ਹੈ ਨਾ ਸੀਗਾ ਸਹੀ, ਆਪਾਂ ਨੇ ਉਹ 15 ਮਿੰਟਾਂ ਵਿੱਚ ਤੈਅ ਕਰ ਲਿਆ। ਸਾਹਮਣੇ ਆਪਾਂ ਪਹੁੰਚ ਚੁੱਕੇ ਹਾਂ ਬਾਈ ਜੀ, ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਵਿਖੇ। ਕੋਟ ਕੋਟ ਪ੍ਰਣਾਮ ਇਸ ਧਰਤੀ ਨੂੰ। ਆਹ ਦੇਖੋ, ਬਾਕੀ ਤੁਹਾਨੂੰ ਹਾਲ ਦੱਸਦੇ ਹਾਂ ਸਾਰਾ। ਉੱਪਰ ਝੰਡੀਆਂ ਵਗੈਰਾ ਲੱਗੀਆਂ ਨੇ ਬਾਈ, ਬਹੁਤ ਸੋਹਣਾ ਬੰਦੋਬਸਤ ਕੀਤਾ ਹੋਇਆ। ਤੇ ਬਾਬਾ ਜੀ ਆ ਰਹੇ ਨੇ। ਖਾਲਸਾ ਜੀ ਫਤਿਹ। ਬਾਬਾ ਜੀ ਇੱਥੇ ਨੇ ਬਾਬਾ ਜੀ? ਇੱਥੇ ਰਹਿੰਦੇ ਨੇ ਜੀ?
ਹਾਂਜੀ।
ਕਿੰਨਾ ਕੁ ਟਾਈਮ ਹੋ ਗਿਆ?
ਸਾਨੂੰ 4 ਤਰੀਕ ਦੇ ਆਏ ਜੀ।
4 ਦੇ?
ਹਾਂਜੀ।
ਠੀਕ ਹੈ। ਇੱਥੇ ਫਿਰ ਤੁਸੀਂ ਰਾਤ ਨੂੰ ਵੀ ਇੱਥੇ ਰਹਿੰਦੇ ਹੋ?
ਹਾਂਜੀ, ਹਾਂਜੀ।
ਤੇ ਕੋਈ ਦਿੱਕਤ ਪਰੇਸ਼ਾਨੀ ਕੋਈ ਆਉਂਦੀ ਹੋਵੇ ਸ਼ਰਧਾਲੂਆਂ ਵਾਸਤੇ?
ਠੀਕ ਹੈ ਵਾਹਿਗੁਰੂ ਜੀ।
ਠੀਕ ਹੈ, ਬਿਲਕੁਲ ਜੀ, ਕੋਈ ਦਿੱਕਤ ਪਰੇਸ਼ਾਨੀ ਨਹੀਂ?
ਹਾਂਜੀ ਜੀ।
ਠੀਕ ਹੈ, ਠੀਕ ਹੈ। ਅਰਦਾਸ 9 ਵਜੇ ਹੁੰਦੀ ਹੈ ਬਾਬਾ ਜੀ?
ਨਹੀਂ, 9:30 ਵਜੇ ਅਰਦਾਸ ਹੁੰਦੀ ਹੈ, ਇੱਕ 12:30 ਵਜੇ।
ਅੱਛਾ, ਇੱਕ 9:30 ਤੇ। ਠੀਕ ਹੈ, ਠੀਕ ਹੈ। ਲਓ ਜੀ, ਸੰਗਤ ਵੀ ਪਹੁੰਚ ਰਹੀ ਆ। ਆ ਉੱਪਰ ਆ ਕੇ ਨਾ ਜੀ ਲੱਕਾਂ, ਜਦੋਂ ਆਪਾਂ ਇੱਥੋਂ ਤੁਰਦੇ ਆ, ਭਰਾ ਬਣ ਕੇ ਧਿਆਨ ਨਾਲ ਤੁਰਨਾ ਹਨਾ, ਬੱਚੇ ਨੂੰ ਵੀ ਬੇਨਤੀ ਤੇ ਬਜ਼ੁਰਗਾਂ ਨੂੰ ਵੀ ਖਾਸ ਕਰਕੇ, ਕਿਉਂਕਿ ਪੈਰ ਸਲਿੱਪ ਕਰਨ ਦਾ ਖਤਰਾ ਬਹੁਤ ਜ਼ਿਆਦਾ ਹੈਗਾ। ਸਿੱਲ ਹੋ ਜਾਂਦੀ ਹੈ ਨਾ ਬਾਈ।
ਨਜ਼ਾਰੇ ਜੀ।
ਨਜ਼ਾਰੇ।
ਕਿਰਪਾ ਮਹਾਰਾਜ ਦੀ।
ਮਹਾਰਾਜ ਆਪੀ ਬੋੜਨਾ ਹਨਾ।
ਸ਼ੇਰ ਨਿਸ਼ਾਨ ਸਾਹਿਬ ਦੇ ਦਰਸ਼ਨ ਹੋ ਗਿਆ।
ਹਾਂਜੀ, ਹਾਂ।
ਅੱਗੇ ਪਏ ਆ।
ਇਸ਼ਨਾਨ ਕਰਦੇ ਹਾਂ ਆਪਾਂ, ਇਸ ਤੋਂ ਬਾਅਦ ਮਿਲਦੇ ਹਾਂ ਆਪਾਂ। ਆਓ ਜੀ।